ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਦਾ ਮਾਹੌਲ ਹੈ। ਇੱਕ ਪਾਸੇ ਹਰਿਆਣੇ ਅੰਦਰ ਵਿਧਾਨ ਸਭਾ ਇਲੈਕਸ਼ਨਸ, ਦੂਜੇ ਪਾਸੇ ਪੰਜਾਬ ਅੰਦਰ ਜ਼ਿਮਨੀ ਚੋਣਾਂ। ਹੁਣ ਜ਼ਿਮਨੀ ਚੋਣਾਂ ਨੂੰ ਆਧਾਰ ਬਣਾ ਕੇ ਜੇ ਗੱਲ ਕਰੀਏ, ਪਹਿਲਾਂ ਗਿੱਦੜਬਾਹਾ, ਉਸੇ ਜ਼ਿਮਨੀ ਚੋਣ ਦੀ ਲੜੀ ਦੇ ਵਿੱਚ ਬਰਨਾਲਾ, ਡੇਰਾ ਬਾਬਾ ਨਾਨਕ ਵੀ ਹੈ ਔਰ ਨਾਲ ਦੀ ਨਾਲ ਹੁਸ਼ਿਆਰਪੁਰ ਦਾ ਚੱਬੇਵਾਲ ਹਲਕਾ ਵੀ ਹੈ। ਹੁਸ਼ਿਆਰਪੁਰ ਦਾ ਚੱਬੇਵਾਲ ਹਲਕਾ ਜਿਹੜਾ ਇੱਕ ਸਮੇਂ ਦੇ ਉੱਤੇ ਡਾਕਟਰ ਰਾਜਕੁਮਾਰ ਚੱਬੇਵਾਲ ਜਿੱਤੋਂ ਐਮਐਲਏ ਰਹੇ ਨੇ। ਹਾਲਾਂਕਿ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਪਾਰਟੀ ਬਦਲ ਲਈ, ਪਾਸਾ ਬਦਲ ਲਿਆ, congress ਛੱਡ ਕੇ aamaadmiparty 'ਚ ਸ਼ਾਮਿਲ ਹੋ ਗਏ, ਪਰ ਉਸ ਤੋਂ ਬਾਅਦ congress ਪਾਰਟੀ ਦੇ ਵਿੱਚ ਇੱਕ ਰੋਹ ਹੈ, ਇੱਕ ਗੁੱਸਾ ਹੈ। ਜ਼ਾਹਿਰ ਤੌਰ ਤੇ ਹਰ ਕੋਈ ਹੈਰਾਨ ਸੀ, ਕਿਉਂਕਿ ਇੱਕ ਦਿਨ ਪਹਿਲਾਂ ਜੇ ਡਾਕਟਰ ਰਾਜਕੁਮਾਰ ਚੱਬੇਵਾਲ aamaadmiparty ਦੇ ਖਿਲਾਫ ਗੱਲ ਕਰ ਰਹੇ ਸੀ, ਸਿਰ ਦੇ ਉੱਤੇ ਕਦੀ ਪੰਡ ਚੁੱਕ ਕੇ ਲਿਆ ਰਹੇ ਸੀ, ਬੋਝ ਚੁੱਕ ਕੇ ਲਿਆਂਦੇ ਪਏ ਸੀ, ਕਦੀ ਸੰਗਲ ਲੈ ਕੇ ਆ ਰਹੇ ਸੀ, ਬਹੁਤ ਚੀਜ਼ਾਂ ਵਾਪਰ ਰਹੀਆਂ ਸੀ, ਜਿਸ ਨੂੰ ਲੈ ਕੇ ਇਹ ਸੋਚਿਆ ਸਮਝਿਆ ਨਹੀਂ ਸੀ ਜਾ ਸਕਦਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਐਡਾ ਵੱਡਾ ਕਦਮ ਚੁੱਕ ਲੈਣਗੇ। ਖੈਰ, congress ਪਾਰਟੀ ਦੇ ਵਿੱਚ ਵਿਰੋਧ ਔਰ ਗੁੱਸਾ ਹੁਣ ਵੀ ਉਸੇ ਤਰ੍ਹਾਂ ਬਰਕਰਾਰ ਹੈ, ਸਾਫ਼ ਨਜ਼ਰ ਆਉਂਦਾ ਉਸ ਵੇਲੇ ਜਦੋਂ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਉੱਤੇ ਸਵਾਲ ਖੜੇ ਕਰਦੇ ਨੇ, ਕਹਿੰਦੇ ਕਿ ਬਗਾਵਤ ਕੀਤੀ ਹੈ, ਆਪਣੀ ਮਾਂ ਪਾਰਟੀ ਦੇ ਨਾਲ ਗਲਤ ਕੀਤਾ ਹੈ ਡਾਕਟਰ ਰਾਜਕੁਮਾਰ ਚੱਬੇਵਾਲ ਨੇ। ਬੜੇ ਗੁੱਸੇ ਦੇ ਨਾਲ, ਤੈਸ਼ ਦੇ ਨਾਲ ਹਮਲਾਵਰ ਬਿਆਨ ਜਿਹੜੇ ਨੇ ਉਹ ਜਾਰੀ ਕਰਦੇ ਨੇ ਲੀਡਰ ਆਪੋਜੀਸ਼ਨ pratapbajwa। ਕੀ ਕੁਝ ਬੋਲਦੇ ਨੇ, ਆਓ ਸੁਣਦੇ ਹਾਂ।
ਤੀਜੀ ਗੱਲ, ਮੈਂ ਚੱਬੇਵਾਲ ਤੇ ਆਉਣਾ। ਉਹ ਆਦਮੀ ਜਿਹੜਾ ਇੱਥੋਂ ਦਾ ਐਮਪੀ ਬਣਿਆ, ਉਹਨੇ ਗੱਦਾਰੀ ਕੀਤੀ ਆਪਣੇ ਵੋਟਰਾਂ ਨਾਲ, ਆਪਣੀ ਮਾਂ ਪਾਰਟੀ ਦੀ ਪਿੱਠ ਛੁਰਾ ਮਾਰਿਆ। ਮੈਂ ਗੁਜ਼ਾਰਿਸ਼ ਕਰੂੰਗਾ ਸਾਰਿਆਂ ਨੂੰ ਕਿ ਆਹ ਟਾਈਮ ਆਇਆ, ਠੀਕ ਹੈ ਕਿ ਪਾਰਲੀਮੈਂਟ ਇਲੈਕਸ਼ਨ ਸਾਨੂੰ ਇੰਨਾ ਟਾਈਮ ਨਹੀਂ ਸਾਡੇ ਕੋਲ ਦਿੱਤਾ ਗਿਆ, ਹੁਸ਼ਿਆਰਪੁਰ ਜ਼ਿਆਦਾ ਵਕਤ ਨਹੀਂ ਲਾ ਸਕੇ, ਪਰ ਚੱਬੇਵਾਲ ਦੇ ਵਿੱਚ ਤੇ ਪਿੰਡੋਂ ਪਿੰਡ, ਘਰੋਂ ਘਰ ਸਾਰੀ congress ਦੀ ਲੀਡਰਸ਼ਿਪ ਇਹ ਮੈਸੇਜ ਲੈ ਕੇ ਜਾਏਗੀ ਕਿ ਇਸ ਕਿਸਮ ਦੇ ਲੋਕ ਜਿਹੜੇ ਆਪਣੇ ਪਰਸਨਲ ਮੁਫਾਦ ਵਾਸਤੇ ਆਪਣੀ ਮਾਂ ਪਾਰਟੀ ਦੇ ਪਿੱਠ ਛੁਰਾ ਮਾਰ ਸਕਦੇ, ਤੁਹਾਡੇ ਸੱਕੇ ਕਿਸ ਤਰ੍ਹਾਂ ਹੋ ਸਕਦੇ? ਡਾਕਟਰ ਵਾਸਤੇ ਤੇ ਇੱਥੇ ਜਗ੍ਹਾ ਕੋਈ ਨਹੀਂ, ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਡਾਕਟਰ ਵਾਸਤੇ ਕੋਈ ਜਗ੍ਹਾ ਨਹੀਂ। ਡਾਕਟਰ ਨੂੰ ਤੇ ਪਹਿਲੇ ਚੱਬੇਵਾਲ ਦੇ ਬੇਨਤੀ, ਅਸੀਂ ਹਲਕੇ ਦੇ ਲੋਕਾਂ ਨੂੰ ਬੇਨਤੀ ਕਰਾਂਗੇ, ਟਾਈਮ ਆਇਆ ਇਸ ਆਦਮੀ ਨੂੰ ਜਿਹਨੇ ਬਹੁਤ ਅਨਪ੍ਰਿੰਸੀਪਲਡ ਇਹ ਕੀ ਸਿਆਸਤ ਕੀਤੀ, ਇਹਨੂੰ ਇੱਥੇ ਸਬਕ ਸਿਖਾਉਣਾ ਚਾਹੀਦਾ। ਵੇਖੋ ਡਾਕਟਰ ਹੁਣ ਉਹ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ ਪਰਿਵਾਰਵਾਦ ਤੇ ਨਹੀਂ ਚੱਲਦੇ, ਇਸ ਟਾਈਮ ਜੋ ਮੈਨੂੰ ਪਤਾ ਲੱਗਾ ਡਾਕਟਰ ਚੱਬੇਵਾਲ ਟਿਕਟ ਆਪਣੇ ਲੜਕੇ ਨੂੰ ਦੇਣਾ ਚਾਹੁੰਦਾ, ਤੇ ਇਸ ਤੋਂ ਵੱਡਾ ਪਰਿਵਾਰਵਾਦ ਹੋਰ ਕੀ ਹੋ ਸਕਦਾ? ਜਿਹੜੇ ਲੜਕੇ ਨੇ ਅਜੇ ਇੱਕ ਦਿਨ ਵੀ ਪਬਲਿਕ ਸਰਵਿਸ ਨਹੀਂ ਕੀਤੀ, ਕਿਸੇ ਪਾਰਟੀ ਵਾਸਤੇ ਕੰਮ ਨਹੀਂ ਕੀਤਾ, ਏਰੀਏ ਵਾਸਤੇ ਨਹੀਂ ਕੀਤਾ, ਤੇ ਜੇ ਭਗਵੰਤ ਮਾਨ ਉਸੇ ਨੂੰ ਹੀ ਟਿਕਟ ਫੜਾਉਂਦਾ, ਜਿਹੜੇ ਆਪ ਦੇ ਲੋਕ ਜਿਹੜੇ ਵੋਲੰਟੀਅਰ ਸਨ, ਜਿਹੜੇ ਆਪ ਦਾ ਕੰਮ ਪਿਛਲੇ ਅੱਠ ਦਸ ਸਾਲ ਦਾ ਕਰਦੇ ਨੇ, ਪਹਿਲੇ ਉਹਨਾਂ ਨੂੰ ਪੁੱਛੋ ਉਹਨਾਂ ਦੇ ਮਨ ਦੀ ਕੀ ਗੁਜ਼ਰਦੀ।